ਸਰਦਾਰ ਜਸਬੀਰ ਸਿੰਘ ਜੀ ਸੁਰ ਸਿੰਘ, ਡਾਇਰੈਕਟਰ ਮੈਨੇਜਰ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ, ਹਲਕਾ ਕਪੂਰਥਲਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਬਿਜਲੀ ਵਿਭਾਗ ਦੇ ਨਾਲ ਸੰਬੰਧਿਤ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਦੇ ਲਈ ਕਪੂਰਥਲਾ ਦੇ ਸਥਾਨਕ ਹੋਟਲ ਵਿਖੇ ਸੁਲਤਾਨਪੁਰ ਰੋਡ ਬਾਈਪਾਸ ਪਹੁੰਚੇ। ਇਸ ਮੌਕੇ ਗੱਲਬਾਤ ਕਰਦਿਆਂ director manager Punjab State Power Corporation Limited ਅਤੇ ਆਪ ਦੇ ਸੀਨੀਅਰ ਆਗੂ ਪਰਮਿੰਦਰ ਸਿੰਘ ਢੋਟ ਨੇ ਦੱਸਿਆ, ਇਸ ਸੰਬੰਧੀ ਕਪੂਰਥਲਾ ਵਿਧਾਨ ਸਭਾ ਹਲਕੇ ਦੇ ਪੇਂਡੂ ਤੇ ਸ਼ਹਿਰੀ ਖਪਤਕਾਰ ਪੀਸੀਐਸਪੀਸੀਐਲ ਦੇ ਨਾਲ ਸੰਬੰਧਿਤ ਕਿਸੇ ਵੀ ਸਮੱਸਿਆ ਅਤੇ ਸ਼ਿਕਾਇਤ ਦੇ ਲਈ ਇਸ ਕੈਂਪ ਦੇ ਵਿੱਚ ਪਹੁੰਚ ਸਕਦੇ ਨੇ ਅਤੇ ਇਹ ਜਿਸ ਦੇ ਵਿੱਚ ਬਿਜਲੀ ਵਿਭਾਗ ਦੇ ਸੀਨੀਅਰ ਅਧਿਕਾਰੀ ਵੀ ਮੌਜੂਦ ਰਹਿਣਗੇ।
ਅੱਜ ਕਪੂਰਥਲੇ ਦੇ ਵਿੱਚ ਜੀ, ਸ਼ਹਿਰ ਦੇ ਵਿੱਚ ਸਾਡੀ ਸਾਰੀ aam aadmi party ਦੀ ਟੀਮ ਜਿਹੜੀ ਆ, ਸਾਡੇ ਲੀਡਰ, ਸਾਡੇ ਸਾਰੇ ਜ਼ਿਲ੍ਹੇ ਦੇ ਅਹੁਦੇਦਾਰ, ਸਾਡੇ ਚੇਅਰਮੈਨ ਸਾਹਿਬ, ਆਪਣੇ ਸਾਰੇ ਵਲੰਟੀਅਰ, ਬਲਾਕ ਪ੍ਰਧਾਨ ਸਾਰੇ ਆਏ ਆ। ਤੇ ਇਹ ਅੱਜ ਅਸ ਮਿਲੇ ਆ ਜੀ ਸਾਰਿਆਂ ਨੂੰ ਮਿਲ ਕੇ, ਤੇ ਸਾਡੇ ਬਿਜਲੀ ਨਾਲ ਸੰਬੰਧਿਤ ਜਿਹੜੇ ਅਫਸਰ ਉਹ ਵੀ ਆਏ ਇੱਥੇ, ਤੇ ਜੋ ਅ, ਬਿਜਲੀ ਦੇ ਨਾਲ ਜੋ ਮੁਸ਼ਕਲਾਂ ਸੀ, ਜੋ ਸਮੱਸਿਆਵਾਂ ਸਨ, ਉਹਨਾਂ ਨੂੰ ਸੁਣਿਆ ਤੇ ਮੌਕੇ ਤੇ ਅੱਜ ਹੱਲ ਕਰ ਰਹੇ ਆ ਜੀ ਇੱਥੇ ਸਾਰਾ ਉਹਨਾਂ ਦਾ।
ਸਰ, ਕਿਹੜੀ ਸਮੱਸਿਆ ਸੀ ਜਿਹਨੂੰ ਲੈ ਕੇ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ?
ਇਹ ਸਮੱਸਿਆ ਤਾਂ ਵੇਖੋ ਹੁੰਦੀਆਂ ਹੀ ਆ ਜੀ ਬਿਜਲੀ ਦੇ ਨਾਲ, ਕਿਉਂਕਿ ਹਰ ਘਰ ਦੀ ਇਹ ਲੋੜ ਹੈ ਜੀ, ਹਰ ਦੁਕਾਨ ਦੇ ਉੱਤੇ, ਹਰ ਕਾਰਖਾਨੇਦਾਰ, ਸਾਰਿਆਂ ਦੀ ਇਹ ਵੇਖੋ ਆ ਜਾਂਦੀ ਹੈ। ਕਿਸੇ ਵੇਲੇ ਕੋਈ ਮੁਸ਼ਕਲਾਂ ਆ ਜਾਂਦੀਆਂ ਜੀ, ਕੋਈ ਕਿਸੇ ਦਾ ਓਵਰਲੋਡ ਹੋ ਗਿਆ ਕੋਈ ਟਰਾਂਸਫਾਰਮਰ, ਕਿਸੇ ਦਾ ਕੋਈ ਬਿੱਲ ਅ, ਕੋਈ ਆ ਗਿਆ ਥੋੜ੍ਹਾ ਬਹੁਤਾ, ਉਹਦੇ ਵਿੱਚ ਕਈ ਵਾਰ ਗਲਤੀਆਂ ਹੋ ਜਾਂਦੀਆਂ, ਠੀਕ ਆ, ਉਹ ਸਾਰੀਆਂ ਹੱਲ ਕਰ ਰਹੇ ਆ ਜੀ। ਕੋਈ ਹੋਰ ਮੇਜਰ ਜਿਸ ਤਰ੍ਹਾਂ ਕੋਈ ਹੈਗੀਆਂ ਤਾਰਾਂ ਟੁੱਟੀਆਂ ਦਾ ਜੀ, ਉਹ ਵੀ ਵੇਖ ਰਹੇ ਆ, ਉਹ ਵੀ ਕਿਹਾ ਅਫਸਰਾਂ ਨੂੰ।
ਨਹੀਂ, ਪਬਲਿਕ ਨੇ ਜਿਹੜਾ ਕਿ ਰਸਤਾ ਕਾਇਮ ਕਰਨ ਲਈ ਕੋਈ ਇਹ, ਹੋਰ ਵੀ ਕੋਈ ਟੈਕ ਇਹ ਜਿਹੜੇ ਕਿ ਅੱਜ ਦੇ ਤਕਨੀਕ ਦੇ ਹਿਸਾਬ ਨਾਲ ਟਾਈ ਅਪ ਕੀਤਾ ਜਾਊਗਾ?
ਬਿਲਕੁਲ ਬਿਲਕੁਲ, ਸਾਡੇ WhatsApp number ਹੈ ਜੀ, ਠੀਕ ਆ, ਤੇ ਉੱਨੀ ਬਾਰਾਂ ਤੇ ਵੀ ਕੰਪਲੇਂਟ ਹੁੰਦੀਆਂ ਨੇ, ਮਤਲਬ ਤੁਸੀਂ ਕਰ ਸਕਦੇ ਜੀ, ਤੇ ਮੈਨੂੰ ਸਿੱਧਾ ਵੀ ਤੁਸੀਂ ਭੇਜ ਸਕਦੇ ਜੇ, ਸਾਡੇ ਅਫਸਰਾਂ ਨੂੰ ਭੇਜ ਸਕਦੇ ਜੇ, ਸਾਰਿਆਂ ਨੂੰ ਤੁਸੀਂ ਆਪਣੇ ਕੰਪਲੇਂਟ ਕੋਈ ਵੀ ਆ ਲਿਖ ਸਕਦੇ।
ਸਰ ਆਪਾਂ ਸਰ, ਕਪੂਰਥਲਾ ਸ਼ਹਿਰ ਦੀ ਜੇ ਆਪਾਂ ਗੱਲ ਕਰੀਏ, ਉਹ ਅ, ਇਸ ਟਾਈਮ ਤਾਰਾਂ ਜਿਹੜੀਆਂ ਵਾ, ਜੇ ਆਪਾਂ ਗੱਲ ਕਰੀਏ, ਹਰ ਮੁਹੱਲੇ ਦੇ ਵਿੱਚ, ਹਰ ਅ, ਇਲਾਕੇ ਦੇ ਵਿੱਚ ਫੈਲੀਆਂ ਪਈਆਂ ਵਾ।
ਹਾਂਜੀ, ਕਿਹੜੀਆਂ ਤਾਰਾਂ ਜੀ, ਕਿਹੜੀਆਂ, ਕੇਬਲ ਕੇ ਦੂਜੀਆਂ?
ਕੇਬਲ, ਅ, ਬਿਜਲੀ ਦੀਆਂ, ਬਿਜਲੀ ਕੇਬਲ ਤਾਰਾਂ।
ਬਿਜਲੀ ਦੀਆਂ, ਮਤਲਬ ਇੱਕ ਤਾਂ ਕੇਬਲਾਂ ਹੁੰਦੀਆਂ, ਇੱਕ ਐਲ ਟੀ, ਦੂਜੀਆਂ ਕੰਡਕਟਰ ਹੁੰਦਾ ਜੀ।
ਹਾਂਜੀ ਹਾਂਜੀ।
ਕਿਹੜੀਆਂ ਤਾਰਾਂ ਦੀ ਗੱਲ ਕਰਦੇ?
ਇਹ ਜਿਹੜੀਆਂ ਅ, ਕੇਬਲ ਕੇਬਲ ਜੀ ਜੀ ਜੀ।
ਕੇਬਲ ਜਿਹੜੀਆਂ, ਹਾਂ ਹਾਂ
ਉਹ ਤੇ ਜਿਸ ਤਰ੍ਹਾਂ ਅ, ਢੋਟ ਸਾਹਿਬ ਨੇ ਵੀ ਦੱਸਿਆ, ਜਦੋਂ ਹਨੇਰੀ ਵਗੈਰਾ ਚੱਲਦੀ ਆ ਤੇ ਲਾਈਟ ਜਿਹੜੀ ਬੰਦ ਕਰ ਦਿੰਦੇ ਆ, ਤੇ ਉਹ ਬੜੀ ਦਿੱਕਤ ਜਿਹੜੀ।
ਹੂੰ। ਨਹੀਂ ਵੇਖੋ, ਹਨੇਰੀ ਦੇ ਨਾਲ ਤਾਂ ਹੈ ਹੀ ਆ ਜੀ, ਕਿਸੇ ਵੇਲੇ ਮਤਲਬ ਵੀ ਤਾਰਾਂ ਜੁੜ ਜਾਂਦੀਆਂ ਨੇ, ਠੀਕ ਆ, ਉਹ ਆਉਂਦੀ ਆ ਪ੍ਰੋਬਲਮ। ਬਾਕੀ ਕੋਸ਼ਿਸ਼ ਕਰਾਂਗੇ ਕਿ ਨਾ ਆਵੇ ਜੀ ਅੱਗੋਂ, ਉਹਨਾਂ ਦੀ ਥੋੜ੍ਹਾ ਮੇਨਟੇਨੈਂਸ ਕਰਾ ਕੇ ਉਹਨਾਂ ਦੀ ਜਿੱਥੇ ਕਿਤੇ ਪ੍ਰੋਬਲਮ ਆ ਉਹ ਹੱਲ ਕਰ ਦਾਂਗੇ।
ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਤੇ ਅਮਲ ਕਦੋਂ ਕੁ ਤੱਕ ਸ਼ੁਰੂ ਹੋਣਾ?
ਅਮਲ ਤਾਂ ਪਹਿਲਾਂ ਤੋਂ ਹੀ ਹੈ ਵੈਸੇ ਜੀ, ਜਦੋਂ ਦੀ ਸਰਕਾਰ ਬਣੀ ਆ, ਮਤਲਬ ਵਧੀਆ ਸਾਰੇ ਕੰਮ ਹੋ ਰਹੇ ਆ। ਬਾਕੀ ਜਿੱਥੇ ਕਿਤੇ ਲੋੜ ਆ ਹੋਰ, ਮਤਲਬ ਵੀ ਕੋਈ ਹੈਗੀ ਆ ਮੁਸ਼ਕਲਾਂ, ਵੇਖੋ ਜਿੱਥੇ ਦਿਨ ਰਾਤ ਬਿਜਲੀ ਚੱਲਣੀ ਆ ਉੱਥੇ ਪ੍ਰੋਬਲਮਾਂ ਵੀ ਆਉਂਦੀਆਂ ਜੀ ਚੱਲਦੀਆਂ, ਹੈ ਨਾ।
ਸਰ, ਇਹ ਕਪੂਰਥਲੇ ਸਟਾਫ ਦੀ ਬੜੀ ਘਾਟ ਆ, ਜਿਹੜੇ ਲਾਈਨਮੈਨ ਦੀ ਆਪਾਂ ਗੱਲ ਕਰੀਏ।
ਸਟਾਫ ਜਿਹੜਾ ਇਹ ਹੈਗਾ ਜੀ, ਵੇਖੋ ਅਸੀਂ ਤਾਂ ਹੁਣ ਆਪਣੇ ਸਾਡੇ ਮਾਨਯੋਗ ਸੀ ਐਮ ਸਾਹਿਬ ਜੀ ਵੇਖੋ ਚਾਲੀ ਹਜ਼ਾਰ ਦੇ ਲਗਭਗ ਜਿਹੜੇ ਆ ਪੱਕੇ ਅਸੀਂ ਰੈਗੂਲਰ ਜਿਹੜੇ ਆ ਉਹ ਭਰਤੀ ਕਰ ਰਹੇ ਹਾਂ ਜੀ ਹਰ ਅ, ਵਿਭਾਗ ਦੇ ਵਿੱਚ ਜੀ। ਇਸ ਤਰ੍ਹਾਂ ਸਾਡੇ P S B C L ਦੇ ਵਿੱਚ ਵੀ ਅਸੀਂ ਪੰਜ ਹਜ਼ਾਰ ਤੋਂ ਜਿਹੜੇ ਵੱਧ ਆ ਉਹ ਭਰਤੀ ਕਰ ਚੁੱਕੇ ਆ। ਅੱਗੋਂ ਦਸੰਬਰ ਦੇ ਵਿੱਚ ਫਿਰ ਪੱਚੀ ਸੌ ਏ ਐਲ ਐਮ ਜਿਹੜੇ ਆ ਉਹ ਨਵੇਂ ਭਰਤੀ ਕਰ ਰਹੇ ਆ।
ਸਰ, ਬਿਜਲੀ ਮਹਿਕਮੇ 'ਚ ਜਿਹੜੇ ਠੇਕੇ 'ਤੇ ਰੱਖਦੇ ਆ, ਠੇਕੇਦਾਰ ਥੋੜ੍ਹੀਆਂ ਤਨਖਾਹਾਂ ਦਿੰਦੇ, ਉਹਨਾਂ ਬਾਰੇ ਕੀ?
ਮਤਲਬ ਨਹੀਂ, ਵੇਖੋ ਜੀ, ਇਹ ਪਹਿਲਾਂ ਚਲੋ ਜੋ ਸਰਕਾਰਾਂ ਦਾ ਹੈਗਾ ਸੀ ਜੀ, ਪਹਿਲੀਆਂ ਸਰਕਾਰਾਂ ਨੇ ਠੇਕੇ ਤੇ ਰੱਖੇ ਆ। ਬਾਕੀ ਅਹ, ਤੁਸੀਂ ਸਾਡੇ ਸੀ ਐਮ ਸਾਹਿਬ ਉਹਨਾਂ ਦਾ ਮਤਲਬ ਸੁਣਿਆ ਹੋਣਾ ਜੀ ਵੀ ਅਸੀਂ ਅਹ, ਕੱਚੇ ਮੁਲਾਜ਼ਮ ਜਿਹੜੇ ਆ ਉਹ ਸਾਰੇ ਪੱਕੇ ਕਰਦੇ ਨੇ ਜਿਹੜੇ ਹੈਗੇ ਸੀ ਪਹਿਲਾਂ। ਤੇ ਅੱਗੋਂ ਸਾਡੀ ਕੋਸ਼ਿਸ਼ ਆ ਖਾਸ ਕਰਕੇ ਸਾਡੇ ਵਿਭਾਗ ਦੇ ਵਿੱਚ, ਬਿਜਲੀ ਵਿਭਾਗ ਦੇ ਵਿੱਚ, ਵੀ ਅਸੀਂ ਕੱਚਾ ਕੋਈ ਜਿਹੜਾ ਜਾਂ ਠੇਕੇ ਦੇ ਉੱਤੇ ਨਹੀਂ ਰੱਖਣਾ ਜੀ, ਜਿਹਨੇ ਰੱਖਾਂਗੇ ਪੱਕੇ ਰੱਖ।
ਇਹ ਕੰਮ ਹੈ, ਕੰਮ ਇਹੋ ਜਿਹਾ ਜਿਹੜਾ ਜਾਨ ਤੇ ਵੀ ਬਣ ਜਾਂਦੀ ਹੈ। ਜਿਹੜਾ ਠੇਕੇਦਾਰ ਰੱਖਦਾ, ਕਿ ਜਦੋਂ ਕੋਈ ਵਰਕਰ ਨੂੰ ਸ਼ਾਰਟ ਜਾਂ ਕੋਈ ਲੱਗਦਾ, ਉਹਨੂੰ ਕੋਈ ਕਰਦੇ ਕੀ?
ਨਹੀਂ, ਉਹ ਅ, ਉਹਨਾਂ ਨੂੰ ਪੂਰੀ ਕੰਪਨਸੇਸ਼ਨ ਮਿਲਦੀ ਹੈ ਜੀ, ਭਾਵੇਂ ਉਹ ਠੇਕੇ ਤੇ ਆ ਭਾਵੇਂ ਕਿੱਦਾਂ ਮਿਲਦੀ ਉਹਨਾਂ ਨੂੰ ਮਿਲਦੀ।
ਠੀਕ ਆ।
ਹਾਂਜੀ ਸਰ, ਜਿਹੜੇ ਕਿ ਅੱਜ ਡਾਇਰੈਕਟਰ ਸਾਹਿਬ ਵਿਸ਼ੇਸ਼ ਤੌਰ 'ਤੇ ਪਹੁੰਚੇ ਸੀ, ਤਾਂ ਜਿਹੜੀ ਕਿ ਬਿਜਲੀ ਬੋਰਡ ਦੇ ਤਾਂ ਸਮੱਸਿਆ ਵੀ ਲੋਕਾਂ ਦੀ ਸੁਣੀ ਹੈ, ਤਾਂ ਤੁਸੀਂ ਵੀ ਹਾਜ਼ਰ, ਕੀ ਸਮੱਸਿਆ ਸੀ ਜਿਹਨੂੰ ਲੈ ਕੇ ਜਿਹੜਾ ਕਿ ਇਹ ਸਾਰਾ ਏਜੰਡਾ ਜਿਹੜਾ ਸੀ ਪਾਰਟੀ ਵੱਲੋਂ ਕੀਤਾ ਗਿਆ ਸੀ?
ਦੇਖੋ, ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਇਹ ਵਾਅਦਾ ਹੀ ਲੋਕਾਂ ਨੇ ਇਹ ਕਰਕੇ ਆਈ ਸੀ ਕਿ ਜਿਹੜੀਆਂ ਵੀ ਤੁਹਾਡੀਆਂ ਸਮੱਸਿਆਵਾਂ ਨੇ, ਉਹ ਪਹਿਲ ਦੇ ਆਧਾਰ ਤੇ ਤੁਹਾਡੇ ਕੋਲ ਪਹੁੰਚ ਕੇ ਹੱਲ ਕੀਤੀਆਂ ਜਾਣਗੀਆਂ। ਬਿਜਲੀ ਬੋਰਡ ਦੀਆਂ ਬਹੁਤ ਸਾਰੀਆਂ ਛੋਟੀ-ਮੋਟੀਆਂ ਸਮੱਸਿਆ ਸੀ, ਕਿਸੇ ਦਾ ਬਿੱਲ ਵਾਧਾ ਹੋਇਆ, ਕਿਸੇ ਦੇ ਕੋਈ ਤਾਰਾਂ ਲੰਘਦੀਆਂ, ਹੋਰ ਕਿਸੇ ਤਰ੍ਹਾਂ ਕਈ ਤਰ੍ਹਾਂ ਦੀਆਂ ਸਮੱਸਿਆ ਸੀਗੀਆਂ। ਉਹਨਾਂ ਨੂੰ ਅਸੀਂ ਸਰਦਾਰ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਕੋਲ ਪਹੁੰਚੋ। ਉਹ ਆਏ, ਜਸਵੀਰ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਨੇ ਆ ਕੇ ਸਾਰੀਆਂ ਸਮੱਸਿਆ ਸੁਣੀਆਂ। ਮੌਕੇ ਤੇ ਹੀ ਜਿਹੜੇ ਮਹਿਕਮੇ ਦੇ ਸੰਬੰਧਿਤ ਅਫਸਰ ਸੀ, ਉਹਨਾਂ ਨੂੰ ਹਦਾਇਤਾਂ ਦੇ ਦਿੱਤੀਆਂ ਕਿ ਕਿਸੇ ਨੂੰ ਦੁਬਾਰਾ ਤੁਹਾਡੇ ਕੋਲ ਆਉਣਾ ਨਾ ਪਵੇ। ਇਸ ਕਰਕੇ ਜਿਹੜੀਆਂ ਸਮੱਸਿਆ ਸੀ ਕਪੂਰਥਲੇ ਦੀ, ਮੇਜਰ ਜੋ ਸਮੱਸਿਆ ਸੀ, ਉਹ ਸਾਰੀਆਂ ਕੁਛ ਤਾਂ ਹੱਲ ਹੋ ਗਈਆਂ, ਕੁਛ ਉਹਨਾਂ ਨੂੰ ਜਿਹੜੀਆਂ ਨੋਟਿਸ ਲੈ ਆਂਦੀਆਂ, ਬਹੁਤ ਜਲਦ ਹੱਲ ਹੋ ਜਾਣਗੀਆਂ।
ਜੇ ਗੱਲ ਕਰੀਏ ਤੁਹਾਡੇ ਵੱਲੋਂ ਇੱਕ ਕਹਿ ਲਓ ਕਿ ਪਿੱਛੇ ਕੁ ਇੱਕ ਜਿਹੜਾ ਕਿ ਤਾਰਾਂ ਨੂੰ ਅੰਡਰਗਰਾਊਂਡ ਕਰਨ ਲਈ ਜਿਹੜਾ ਕਿ ਇੱਕ ਵਿਸ਼ੇਸ਼ ਉਹਨਾਂ ਕੋਲ ਇਨਕੁਆਇਰੀ ਦੀ ਮੰਗ ਕੀਤੀ ਹੈ ਕਿ ਜਿਹੜੇ ਕਿ ਤਾਰਾਂ ਅੰਡਰਗਰਾਊਂਡ ਕਰਨ ਲਈ ਬਹੁਤ ਜਿਹੜਾ ਕਿ ਫੰਡ ਆਇਆ ਸੀ ਉਹਦੀ ਦੁਰਵਰਤੋਂ ਹੋਈ ਗਈ ਹੈ।
ਹਾਂਜੀ, ਬਿਲਕੁਲ ਜੀ, ਮੈਂ ਗੱਲ ਕੀਤੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਸਾਰੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਜਿਹੜੇ ਲੋਹੇ ਦੀਆਂ ਤਾਰਾਂ, ਜਿਵੇਂ ਦੇਸੀ ਲੈਂਗੁਏਜ 'ਚ ਗੱਲ ਕਰਾਂ, ਉਹਨਾਂ ਨੂੰ ਰਿਪਲੇਸ ਕਰਕੇ ਉਹਨਾਂ ਦਾ ਕੇਬਲ ਜਿਹੜੀਆਂ ਪਾਉਣ ਦੀ ਜਿਹੜੀ ਇੱਕ ਮੁਹਿੰਮ ਚਲਾਈ ਸੀ, ਕਰੋੜਾਂ ਰੁਪਈਆਂ ਦੇ ਉਹ ਜੋ ਬਜਟ ਸੀਗੇ, ਪਰ ਸਾਰੇ ਸ਼ਹਿਰ ਦੇ ਵਿੱਚ ਕੁਛ ਇੱਕ ਏਰੀਆ ਨੂੰ ਛੱਡ ਕੇ ਸਾਰੇ ਸ਼ਹਿਰ ਦੇ ਵਿੱਚ ਉਸੇ ਤਰ੍ਹਾਂ ਹੀ ਪਈਆਂ ਨੇ। ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਗਿਆ ਸੀ, ਕੰਪਨੀ ਕਿਤੇ ਚਲੇ ਗਈ ਤੇ ਸਾਰਾ ਕੁਛ ਜਾਣੀ ਖੁਰਦ ਬੁਰਦ ਆ। ਉਹਦੀ ਇਨਕੁਆਇਰੀ ਕਰਨ ਦੀ ਬੇਨਤੀ ਕੀਤੀ ਗਿਆ। ਉਹਦੇ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਰਾ ਸਾਹਮਣੇ ਆਵੇਗਾ ਜੀ।